ਸਰ, ਕੋਟਕਪੂਰੇ 'ਚ ਟ੍ਰੈਫਿਕ ਦੀ ਸਮੱਸਿਆ, ਪਾਣੀ ਦੀ ਸਮੱਸਿਆ, ਇੰਡਸਟਰੀ ਕੋਈ ਵੀ ਨਹੀਂ ਹੈ, ਵਪਾਰ ਦਾ ਮੰਦਾ ਹਾਲ ਹੈ।
ਇਸ ਤਰ੍ਹਾਂ ਜੀ ਸਾਡੇ ਸ਼ਹਿਰ ਦੀ ਇਹ ਬਹੁਤ ਹਾਲਤ ਮਾੜੀ ਹੈ ਜੀ, ਸੀਵਰੇਜ ਦੀਆਂ, ਸਫਾਈ ਦੀ, ਇਹਦੇ ਕਰਕੇ ਬਹੁਤ ਹਾਲਤ ਮਾੜੀ ਹੈ। ਇਹ ਸਭ ਤੋਂ ਵੱਡੀ ਬਿਮਾਰੀ ਹੈ ਸਾਡੇ ਸ਼ਹਿਰ ਦੀ।
ਸਮੱਸਿਆਵਾਂ ਤਾਂ ਉਹ ਬਣੀਆਂ ਤਣੀਆਂ ਹੈਗੀਆਂ ਪੁਰਾਣੀਆਂ ਹੀ, ਉਹੀ ਚੱਲੀ ਜਾਂਦੀਆਂ। ਸੀਵਰ ਦੀ ਸਮੱਸਿਆ ਹੈ, ਸਫਾਈ ਸੇਵਕ ਵੀ ਕੁਝ ਬਾਹਲੇ ਧਿਆਨ ਨਾਲ ਕੰਮ ਨਹੀਂ ਕਰਦੇ ਇੱਥੇ ਕੋਟਕਪੂਰੇ 'ਚ, ਤਾਂ ਸਫਾਈ ਦੀ ਸਮੱਸਿਆ ਹੈਗੀ ਹੈ।
ਜੋ ਕਿ ਲੰਬੇ ਟਾਈਮ ਤੋਂ, ਅੱਜ ਤੋਂ 70-80 ਸਾਲ ਤੋਂ ਚੱਲਦਾ ਆ ਰਿਹਾ ਹੈ, ਉਹ ਹੈਗਾ ਵੀ ਗੰਦੇ ਪਾਣੀ ਦਾ। ਨਾਲੀਆਂ ਬੰਦ ਹੋ ਗਈਆਂ, ਸੀਵਰੇਜ ਓਵਰਫਲੋ ਹੋ ਗਏ।
ਵਿਕਾਸ ਦਾ ਤਾਂ ਕੁਛ ਵੀ ਨਹੀਂ ਹੈਗਾ, ਵਿਕਾਸ ਦੇ ਨਾਂ 'ਤੇ ਤਾਂ ਠੈਂਗਾ। ਨਾ ਕੋਈ ਗਲੀਆਂ, ਨਾ ਕੋਈ ਨਾਲੀਆਂ, ਨਾ ਕੋਈ ਪਾਣੀ ਦਾ ਨਿਕਾਸ, ਬੁਰੇ ਹਾਲ ਆ ਹਰੇਕ ਚੀਜ਼ ਦੇ। ਜਦੋਂ ਕੋਈ ਮੁਸੀਬਤ ਆਉਂਦੀ ਆ, ਉਦੋਂ ਦਿਖਾਵੇ ਲਈ ਗੱਡੀਆਂ ਆ ਜਾਂਦੀਆਂ।
ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਆਜ਼ਾਦ ਭਾਰਤ ਨਿਊਜ਼। ਸਰ, ਕੋਟਕਪੂਰਾ ਦੀਆਂ ਸਮੱਸਿਆਵਾਂ ਤੇ ਇੱਥੇ ਕੋਈ ਕੰਮ ਹੋਏ ਜਿਹੜੇ, ਉਹਨਾਂ ਤੇ ਕੋਈ ਤੁਸੀਂ ਆਪਣੇ ਵਿਚਾਰ ਦੇਣਾ ਚਾਹੁੰਦੇ ਹੋ?
ਸਰ, ਕੋਟਕਪੂਰੇ 'ਚ ਟ੍ਰੈਫਿਕ ਦੀ ਸਮੱਸਿਆ, ਪਾਣੀ ਦੀ ਸਮੱਸਿਆ, ਇੰਡਸਟਰੀ ਕੋਈ ਵੀ ਨਹੀਂ ਹੈ, ਵਪਾਰ ਦਾ ਮੰਦਾ ਹਾਲ ਹੈ। ਇੱਥੇ ਹਰ ਪੱਖ ਦਾ ਵਿਕਾਸ ਹੋਣਾ ਜ਼ਰੂਰੀ ਹੈ, ਹਰ ਚੀਜ਼ ਦੀ ਮਤਲਬ ਤਵੱਜੋ ਦੇਣੀ ਜ਼ਰੂਰੀ ਹੈ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਨਿਤਿਨ ਗੋਇਲ ਹੈ।
ਸਰ, ਕੀ ਨਾਮ ਹੈ ਤੁਹਾਡਾ?
ਨੈਬਰਾ ਛਾਬੜਾ ਜੀ।
ਤੇ ਇੱਥੇ ਕੋਟਕਪੂਰਾ ਦੇ ਵਿਕਾਸ ਤੇ ਕੁਝ ਸਮੱਸਿਆਵਾਂ ਤੇ ਚਾਨਣਾ ਪਾਉਣਾ ਚਾਹੁੰਦੇ ਹੋ?
ਹਾਂਜੀ, ਇਸ ਤਰ੍ਹਾਂ ਜੀ ਸਾਡੇ ਸ਼ਹਿਰ ਦੀ ਇਹ ਬਹੁਤ ਹਾਲਤ ਮਾੜੀ ਹੈ ਜੀ, ਸੀਵਰੇਜ ਦੀਆਂ, ਸਫਾਈ ਦੀ, ਇਹਦੇ ਕਰਕੇ ਬਹੁਤ ਹਾਲਤ ਮਾੜੀ ਹੈ। ਇਹ ਸਭ ਤੋਂ ਵੱਡੀ ਬਿਮਾਰੀ ਹੈ ਸਾਡੇ ਸ਼ਹਿਰ ਦੀ। ਇਹਨੂੰ ਮਤਲਬ ਵਧੀਆ ਕੀਤਾ ਜਾਵੇ ਅਤੇ ਚੰਗੀ ਮਸ਼ੀਨਾਂ ਲਾ ਕੇ ਸਾਫ਼ ਸਫਾਈ ਸੀਵਰੇਜ ਦੀ ਕੀਤੀ ਜਾਵੇ। ਅਤੇ ਅਸੀਂ ਇਹ ਸਰਕਾਰ ਨੂੰ ਕਹਿੰਦੇ ਹਾਂ ਵੀ ਇਹ ਸ਼ਹਿਰ, ਕਿਉਂਕਿ ਭਗਵੰਤ ਮਾਨ ਨੇ ਵੀ 15 ਅਗਸਤ ਨੂੰ ਆਉਣਾ ਅਤੇ ਇਸ ਕਰਕੇ ਸ਼ਹਿਰ ਦਾ ਪੂਰਾ ਵਿਕਾਸ ਕਰਾਇਆ ਜਾਵੇ, ਕਿਉਂਕਿ ਉਹਨਾਂ ਨੂੰ ਵੀ ਪਤਾ ਲੱਗੇ ਵੀ ਸ਼ਹਿਰ ਦੀ ਇੰਨੀ ਵਿਕਾਸ ਹੋ ਰਿਹਾ।
ਨਹੀਂ, ਕਿਸੇ ਪਾਰਟੀ ਨੇ ਇੱਥੇ ਕੋਈ ਸਹੀ ਤਰੀਕੇ ਨਾਲ ਵਿਕਾਸ ਕੀਤਾ?
ਨਹੀਂ ਜੀ, ਮੈਨੂੰ ਤਾਂ ਨਹੀਂ ਤਾਂ ਜੀ, ਸਾਨੂੰ ਤਾਂ 35, ਸਾਨੂੰ ਤਾਂ ਸਾਡੀ 60 ਸਾਲ ਦੀ ਉਮਰ ਹੋ ਗਈ, ਇੱਥੇ ਕੋਈ ਇਸ ਤਰ੍ਹਾਂ ਹੀ ਰਿਹਾ ਸਮੱਸਿਆ ਬਸ। ਹਾਂ, ਸਾਰੀ ਉਮਰ ਕਿਸੇ ਪਾਸੇ ਲਾ ਲਓ, ਜੋੜੀਆਂ ਚੱਕੀਆਂ ਲਾ ਲਓ, ਇੱਧਰ ਲਾ ਲਓ, ਨਵਾਂ ਬੱਸ ਸਟੈਂਡ ਲਾ ਲਓ, ਜੈਤੋ ਰੋਡ ਲਾ ਲਓ, ਇੱਧਰ ਲਾ ਲਓ ਜੀ, ਆਹ ਥੋੜ੍ਹਾ ਜਿਹਾ ਮੁਕਤਸਰ ਰੋਡ 'ਤੇ ਪੁਲ ਬਣਿਆ, ਇਹਦੇ ਕਰਕੇ ਥੋੜ੍ਹਾ ਮੋਟਾ ਸੀਵਰੇਜ ਦਾ, ਬਾਕੀ ਸਾਰਾ ਸ਼ਹਿਰ ਸੀਵਰੇਜ ਦੇ ਵਿੱਚ ਹੀ ਭਰਿਆ ਰਹਿੰਦਾ ਜੀ।
ਆਮ ਆਦਮੀ ਪਾਰਟੀ ਵੱਲੋਂ ਬਹੁਤ ਵਿਕਾਸ ਕੀਤੇ ਜਾ ਰਹੇ ਨੇ, ਉਹ ਤੇ ਕੁਝ ਕਹਿਣਾ ਚਾਹੁੰਦੇ?
ਹਾਂ ਜੀ, ਚਲੋ ਇਹਨਾਂ ਦਾ ਤਾਂ ਉਹਨਾਂ ਨਾਲ ਤਾਂ ਫਰਕ ਹੈ ਜੀ ਥੋੜ੍ਹਾ ਜਿਹਾ, ਪਰ ਕਰ ਰਿਹਾ ਵੀ ਉਹਨਾਂ ਤਾਂ ਹੈ ਨਹੀਂ ਜਿਹੜਾ ਆਪਾਂ ਕਹੀਏ ਵੀ ਪਹਿਲਾਂ ਸਰਕਾਰਾਂ ਨਾਲ ਤਾਂ ਥੋੜ੍ਹਾ ਜਿਹਾ ਫਰਕ ਹੈ ਜੀ, ਜ਼ਿਆਦਾ ਨਹੀਂ ਆਪਾਂ ਕਹਿ ਸਕਦੇ। ਅਤੇ ਹਜੇ ਇਹਨਾਂ ਦੇ 1.5 ਸਾਲ ਪਏ ਆ ਜੀ, ਇਹਨਾਂ ਨੂੰ ਚਾਹੀਦਾ ਵੀ ਸ਼ਹਿਰ ਦਾ ਪੂਰਾ ਵਿਕਾਸ ਕੀਤਾ ਜਾਵੇ ਅਤੇ ਲੋਕਾਂ ਨੂੰ ਆਪਦੇ ਹਿੱਤਾਂ ਦੇ ਲਈ ਕੰਮ ਕਰਨਾ ਚਾਹੀਦਾ, ਲੋਕਾਂ ਦੇ ਹਿੱਤਾਂ ਨੂੰ ਕੰਮ ਕਰਨਾ ਚਾਹੀਦਾ।
ਠੀਕ ਠੀਕ ਹੈ ਸਰ, ਕੀ ਨਾਮ ਹੈ ਜੀ ਤੁਹਾਡਾ?
ਅਸ਼ੋਕ ਕੁਮਾਰ।
ਤੇ ਕੋਟਕਪੂਰਾ ਦੇ ਵਿਕਾਸ ਤੇ ਸਮੱਸਿਆਵਾਂ ਤੇ ਗੱਲਬਾਤ ਕਰਨ ਦਾ ਸਾਡਾ ਜੋ ਪ੍ਰੋਗਰਾਮ ਹੈ, ਕੀ ਤੁਸੀਂ ਇਸ ਗੱਲ ਤੇ ਕੋਈ ਚਾਨਣਾ ਪਾਉਣਾ ਚਾਹੁੰਦੇ ਹੋ ਆਪਣੇ?
ਸਮੱਸਿਆਵਾਂ ਤਾਂ ਉਹ ਬਣੀਆਂ ਤਣੀਆਂ ਹੈਗੀਆਂ ਪੁਰਾਣੀਆਂ ਹੀ, ਉਹੀ ਚੱਲੀ ਜਾਂਦੀਆਂ। ਸੀਵਰ ਦੀ ਸਮੱਸਿਆ ਹੈ, ਉਹੀ 8-8 ਇੰਚੀ ਪਾਈਪਾਂ ਪਾ ਕੇ ਉਹੀ ਚੱਲੀ ਜਾਂਦਾ। ਆਬਾਦੀ ਕਿਤੇ ਵੱਧ ਹੋ ਗਈ, ਇਲਾਕਾ ਵੱਧ ਗਿਆ, ਰੇਲਵੇ ਫਾਟਕ ਤੋਂ ਵੀ ਅੱਗੇ ਚਲਾ ਗਿਆ, ਲੇਕਿਨ ਉਹ ਵੀ 8-8 ਇੰਚੀ ਪਾਈਪਾਂ, 12-12 ਇੰਚੀ ਪਾਈਪਾਂ ਹੈ।
ਹੂੰ ਹੂੰ
ਸਫਾਈ ਸੇਵਕ ਵੀ ਕੁਝ ਬਾਹਲੇ ਧਿਆਨ ਨਾਲ ਕੰਮ ਨਹੀਂ ਕਰਦੇ ਇੱਥੇ ਕੋਟਕਪੂਰੇ 'ਚ, ਤਾਂ ਸਫਾਈ ਦੀ ਸਮੱਸਿਆ ਹੈਗੀ ਹੈ। ਪਿਛਲੀ ਗੌਰਮੈਂਟ ਨੇ ਭਾਈ ਰਾਹੁਲ ਨੇ ਕੋਈ ਕੋਸ਼ਿਸ਼ ਕਰਕੇ ਟਾਈਲਾਂ ਟੂਈਲਾਂ ਇੰਟਰਲੋਕਿੰਗ ਲਵਾਈ ਸੀ, ਉਹੀ ਵਿਕਾਸ ਹੋਇਆ ਸੀ। ਹੋਰ ਤਾਂ ਇਸ ਸ਼ਹਿਰ 'ਚ ਕੋਈ ਲੰਮਾ ਚੌੜਾ ਵਿਕਾਸ ਹੈ ਨਹੀਂ। ਚਾਹੇ ਕੋਈ ਸਰਕਾਰ ਆਈ, ਚਾਹੇ ਅਕਾਲੀਆਂ ਦੀ ਆਈ, ਚਾਹੇ ਕਾਂਗਰਸ ਆਈ, ਚਾਹੇ ਆਪ ਪਾਰਟੀ ਦੀ ਆ ਗਈ, ਕੋਈ ਬਦਲਾਅ ਵਾਲੀ ਗੱਲ ਨਹੀਂ ਹੈ, ਉਵੇਂ ਚੱਲ ਰਿਹਾ ਜਿਵੇਂ ਪਹਿਲਾਂ ਚੱਲਦਾ ਸੀ।
ਨਹੀਂ, ਆਮ ਆਦਮੀ ਪਾਰਟੀ ਵੱਲੋਂ ਵਿਕਾਸ ਦੀਆਂ ਜੋ ਗੱਲਾਂ ਕੀਤੀਆਂ ਜਾ ਰਹੀਆਂ ਨੇ, ਵਿਕਾਸ ਕੀਤੇ ਜਾ ਰਹੇ ਨੇ।
ਨਹੀਂ, ਕੋਈ ਵਿਕਾਸ ਨਹੀਂ ਹੋਇਆ ਜੀ। ਇਹ ਜਿਹੜਾ ਹਾਇਰ ਸੈਕੰਡਰੀ ਸਕੂਲ ਹੈ, ਇਹਨੂੰ ਉਹ ਦੂਸਰਾ ਐਮੀਨੈਂਸ ਉਹ ਸਕੂਲ 'ਚ ਬਣਾ ਤਾ ਉਹਨਾਂ ਨੇ, ਸਿਰਫ ਬਾਹਰ ਪੇਂਟ ਕਰਾ ਤਾ, ਅੰਦਰ ਬਿਲਡਿੰਗ ਉਹੀ ਹੈ, ਉਹੀ ਫਰਨੀਚਰ ਹੈ, ਹੋਰ ਕੁਛ ਨਹੀਂ ਬਦਲਿਆ। ਬਾਹਰ ਦੀਵਾਰ ਉਹ ਬਣਵਾ ਕੇ ਉਹਨੂੰ ਪੇਂਟ ਪੂੰਟ ਕਰਾ ਕੇ, ਜਿਵੇਂ ਦਿੱਲੀ 'ਚ ਇਹਨਾਂ ਨੇ ਕਰਾਇਆ ਸੀ ਉਵੇਂ ਹੀ ਕਰਾਇਆ, ਬਸ ਜਿਵੇਂ ਪੇਂਟ ਪੂੰਟ ਕਰਾਤੀ ਜੀ, ਸਕੂਲ ਪੇਂਟ ਕਰਾਤੇ ਕੁਛ, ਉਹਨਾਂ ਦੀਆਂ ਫੋਟੋਆਂ ਪਾ ਦਿੰਦੇ, ਹੋਰ ਕੋਈ ਵਿਕਾਸ ਵਾਲੀ ਗੱਲ ਨਹੀਂ ਹੈ।
ਸਪੀਕਰ ਨੇ ਆਪਣੇ ਪੰਜਾਬ ਵਿਧਾਨ ਸਭਾ ਚੰਡੀਗੜ੍ਹ ਦੇ ਤੇ ਨਾਲ ਆਪਣੇ ਇੱਥੇ ਕੋਟਕਪੂਰਾ ਦੇ ਵਿਧਾਇਕ ਵੀ ਨੇ, ਜੋ ਕੋਟਕਪੂਰਾ ਦੇ ਹਲਕੇ ਦੇ ਨੇ, ਜੋ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਤੋਂ ਕੀ ਉਮੀਦ ਰੱਖਦੇ ਹੋ ਤੁਸੀਂ? ਉਹਨਾਂ ਨੂੰ ਕੁਝ ਵਿਕਾਸ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਉਮੀਦਾਂ ਤਾਂ ਬਹੁਤ ਸੀਗੀਆਂ ਖੈਰ, ਹੁਣ ਇਹ ਪਤਾ ਨਹੀਂ ਕਿਉਂ ਨਹੀਂ ਵਿਕਾਸ ਇੰਨਾ ਜ਼ਿਆਦਾ ਕੋਈ ਹੋ ਰਿਹਾ, ਲੰਮਾ ਚੌੜਾ ਨਹੀਂ ਹੋਇਆ ਵਿਕਾਸ ਇੱਥੇ।
ਹੂੰ
ਉਹਨਾਂ ਦੀ ਐਫਰਟਸ ਘੱਟ ਹੈ, ਜਾਂ ਇੱਕ ਆਪ ਪਾਰਟੀ 'ਚ ਪ੍ਰੋਬਲਮ ਇਹ ਇਹਨਾਂ ਦੇ ਕੋਈ ਸੰਗਠਨ 'ਚ ਜ਼ਿਲ੍ਹਾ ਪ੍ਰਧਾਨ ਵਗੈਰਾ ਨਹੀਂ ਹੈ ਜਿਨ੍ਹਾਂ ਨੂੰ ਆਮ ਆਦਮੀ ਜਾ ਕੇ ਮੁਸ਼ਕਿਲ ਦੱਸ ਸਕੇ।
ਹੂੰ
ਹਰ ਆਦਮੀ ਅਵੇਲੇਬਲ ਨਹੀਂ ਹੁੰਦੇ, ਵੱਡੇ ਲੋਕ ਹੈ, ਸਪੀਕਰ ਬਣ ਗਏ, ਉਹਨਾਂ ਨੂੰ ਆਪਦੇ ਕੰਮ ਕਰ ਰਹੇ ਹੁੰਦੇ, ਇਸ ਕਰਕੇ ਵਿਕਾਸ ਦੀ ਕੋਈ ਜ਼ਿਆਦਾ ਹੋਈ ਨਹੀਂ।
ਹੂੰ
ਜੈਤੋ ਰੋਡ ਹੈ ਜਿਵੇਂ, ਉਹੀ ਨਹੀਂ ਸਾਫ਼ ਹੋ ਸਕਿਆ, ਉਹ ਵਿਚਾਰੇ ਬੜੇ ਪਰੇਸ਼ਾਨ ਹੈ ਲੋਕ, ਉਹਨਾਂ ਦੀ ਕੋਈ ਸੁਣਵਾਈ ਨਹੀਂ।
ਹੂੰ ਹੂੰ
ਇਹੀ ਹੈ ਕੋਟਕਪੂਰਾ, ਬਸ ਉਹ ਜਿਹਾ ਹੀ ਸ਼ਹਿਰ ਹੈਗਾ।
ਆਪਾਂ ਉਹੀ ਰੋਡ ਕਹਿ ਸਕਦੇ ਜੈਤੋ ਰੋਡ ਨੂੰ ਜਿੱਥੇ ਮਤਲਬ ਇਹ ਝੋਨਾ ਲਾਉਂਦੇ ਸੀਗੇ ਤੁਸੀਂ?
ਹਾਂ ਹਾਂ, ਬਸ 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 ਉਹੀ ਰੋਡ ਹੈ ਜੀ। ਇਹ ਸਾਰੀਆਂ ਹੀ ਪਾਰਟੀਆਂ ਲਾਉਂਦੀਆਂ ਝੋਨਾ ਪਹਿਲਾਂ।
ਮਤਲਬ ਉਹ ਵੀ ਉਹਨਾਂ ਦਾ ਵੀ ਮਤਲਬ ਉਹਨਾਂ ਦੇ ਟਾਈਮ ਤੇ ਵੀ ਨਹੀਂ ਹੱਲ ਹੋਇਆ ਤੇ ਅੱਜ ਵੀ ਨਹੀਂ ਹੋਇਆ, ਜਦ ਕਿ ਉਹ ਆਪ ਆਪਦੇ ਸੱਤਾ ਵਿੱਚ ਨੇ।
ਹਾਂ, ਅੱਜ ਵੀ ਨਹੀਂ ਹੱਲ ਹੋਇਆ ਉਵੇਂ। ਨਵੇਂ ਬੱਸ ਸਟੈਂਡ 'ਤੇ ਵੀ ਉਹੀ ਪ੍ਰੋਬਲਮ ਹੈਗੀ ਹੈ।
ਠੀਕ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਸੋਨੂ ਗਰਗ ਹੈ ਜੀ।
ਤੇ ਕੋਟਕਪੂਰਾ ਵਿੱਚ ਵਿਕਾਸ ਨੂੰ ਲੈ ਕੇ ਗੱਲ ਕਰਨੀ ਹੈ ਵੀ ਕਿੰਨਾ ਕੁ ਵਿਕਾਸ ਹੋਇਆ ਕੋਟਕਪੂਰੇ ਤੇ ਕਿਹੜੀਆਂ ਕਿਹੜੀਆਂ ਸਮੱਸਿਆਵਾਂ, ਥੋੜ੍ਹਾ ਜਿਹਾ ਚਾਨਣਾ ਪਾਈਏ ਉਹ ਤੇ।
ਦੇਖੋ ਜੀ, ਸਰਕਾਰ ਕੋਸ਼ਿਸ਼ ਕਰਦੀ ਹੈ, ਹਰ ਤਰ੍ਹਾਂ ਦੀ ਕੋਸ਼ਿਸ਼ ਕਰਦੀ ਹੈ, ਪਰ ਉਹਦੇ ਨਾਲ ਕੀ ਹੈ ਵੀ ਦੇਖੋ, ਜੇ ਕੋਈ ਇੱਥੇ ਕੋਈ ਵੱਡਾ ਬਿਜ਼ਨਸ ਆਊਗਾ, ਉਹ ਵੀ ਇੱਕ ਸਰਕਾਰ ਦਾ ਇੱਕ ਐਫਰਟ ਹੁੰਦਾ ਹੈ ਵੀ ਜੇ ਕੋਈ ਇੱਥੇ ਕੋਈ ਵੱਡਾ ਬਿਜ਼ਨਸ ਆਵੇ, ਉਹਦੇ ਨਾਲ ਹੀ ਵਿਕਾਸ ਹੋਊਗਾ, ਅਦਰਵਾਈਜ਼ ਵਿਕਾਸ ਹੋਣ ਦੇ, ਕਿਉਂਕਿ ਉਹੀ ਲੋਕ ਹੈ, ਕੁਛ ਲੋਕ ਹੈਗੇ ਆ ਵੀ ਜਿਹੜਾ ਆਪਦਾ ਕੰਮ ਕਰ ਰਹੇ ਆ, ਅਦਰਵਾਈਜ਼ ਕੋਈ ਵਿਕਾਸ ਹੋਣ ਦਾ ਸੰਬੰਧ ਨਹੀਂ ਹੈਗਾ। ਜਿਵੇਂ ਕਿ ਹੁਣ ਬਠਿੰਡਾ ਇੱਕ ਰਿਫਾਈਨਰੀ ਹੈਗੀ ਹੈ, ਉਹਦੇ ਨਾਲ ਸਾਰੇ ਬਠਿੰਡੇ ਦਾ ਵਿਕਾਸ ਹੋਇਆ ਹੈ। ਉਸ ਤਰ੍ਹਾਂ ਦਾ ਕੋਈ ਛੋਟਾ ਪ੍ਰੋਜੈਕਟ, ਕੋਈ ਇਸ ਲੈਵਲ ਦਾ ਕੋਈ ਪ੍ਰੋਜੈਕਟ ਆਪਣੇ ਏਰੀਏ ਦੇ ਵਿੱਚ ਆਵੇ, ਜਿਹਦੇ ਨਾਲ ਕਿ ਆਪਣੇ ਏਰੀਏ ਦਾ ਵਿਕਾਸ ਹੋਵੇ। ਦੂਜਾ ਮੁੱਦਾ ਜਿਹੜਾ ਹੈਗਾ, ਜੋ ਕਿ ਲੰਬੇ ਟਾਈਮ ਤੋਂ, ਅੱਜ ਤੋਂ 70-80 ਸਾਲ ਤੋਂ ਚੱਲਦਾ ਆ ਰਿਹਾ ਹੈ, ਉਹ ਹੈਗਾ ਵੀ ਗੰਦੇ ਪਾਣੀ ਦਾ। ਨਾਲੀਆਂ ਬੰਦ ਹੋ ਗਈਆਂ, ਸੀਵਰੇਜ ਓਵਰਫਲੋ ਹੋ ਗਏ, ਉਹਦੇ ਨਾਲ ਜਿਹੜੀਆਂ ਪਾਈਪਾਂ ਹੈਗੀਆਂ ਅੰਦਰੋਂ, ਜਿਹੜੀਆਂ ਕਿ ਅੱਜ ਗੁਜਰਾਤ ਗੈਸ ਵਾਲੇ ਜਿਹੜੀਆਂ ਪਾਈਪਾਂ ਪਾ ਰਹੇ ਹੈ, ਉਹਦੇ ਨਾਲ ਕੀ ਹੈ, ਉਹਨਾਂ ਦਾ ਆਪਣਾ ਚੈਨਲ ਹੁੰਦਾ। ਉਹ ਕੀ ਕਰਦੇ ਆ, ਪਾਈਪਾਂ ਨੂੰ ਅੰਦਰ ਪੰਚਰ ਕਰ ਦਿੰਦੇ ਆ, ਜਿਹਦੇ ਨਾਲ ਉਹਦੀ ਰਿਪੇਅਰ ਹੋ ਨਹੀਂ ਸਕਦੀ। ਫਿਰ ਸੀਵਰੇਜ ਦਾ ਪਾਣੀ ਮਿਕਸ ਹੁੰਦਾ, ਉਹ ਆਪਣੇ ਘਰਾਂ 'ਚ ਆਉਂਦਾ, ਫਿਰ ਉਹਦੇ ਨਾਲ ਬਿਮਾਰੀਆਂ ਹੁੰਦੀਆਂ, ਪੇਟ ਦੀਆਂ ਬਿਮਾਰੀਆਂ ਹੁੰਦੀਆਂ, ਜਿਹਦੇ ਨਾਲ ਲੋਕਾਂ ਨੂੰ ਕੈਂਸਰ, ਹੈਪੇਟਾਈਟਿਸ ਸੀ ਅਤੇ ਹੋਰ ਵੱਡੀਆਂ ਬਿਮਾਰੀਆਂ ਹੋਣ ਦਾ ਡਰ ਹੁੰਦਾ। ਆਪਣੇ ਇੱਕ ਏਰੀਏ ਦੇ ਵਿੱਚ ਮਾੜੀ ਮੁਸਤਫਾ ਪਿੰਡ ਹੈਗਾ, ਬਾਘਾ ਪੁਰਾਣਾ ਏਰੀਏ ਦੇ ਵਿੱਚ, ਠੀਕ ਹੈ ਜੀ। ਉੱਥੇ ਮਤਲਬ ਅੱਜ ਤੋਂ ਤੁਸੀਂ ਦੇਖੋਗੇ, ਉੱਥੇ ਲੋਕਾਂ ਦੇ ਵਿੱਚ ਹੈਪੇਟਾਈਟਿਸ ਸੀ ਦੀ ਬਹੁਤ ਵੱਡੀ ਪ੍ਰੋਬਲਮ ਹੈਗੀ ਹੈ। ਹੈਪੇਟਾਈਟਿਸ ਸੀ ਹੋਣ ਦਾ ਕਾਰਨ ਹੁੰਦਾ ਵੀ ਗੰਦਾ ਪਾਣੀ, ਦੂਸ਼ਿਤ ਪਾਣੀ ਜਾਂ ਹੋਰ ਜਿਹੜੀਆਂ ਲੀਵਰ ਦੀਆਂ ਪ੍ਰੋਬਲਮ ਹੈਗੀਆਂ ਉਹ ਹੁੰਦੀਆਂ। ਮੈਂ ਸਰਕਾਰ ਤੋਂ ਇਹੀ ਮੰਗ ਕਰਦਾ ਵੀ ਘੱਟੋ ਘੱਟ ਆਪਾਂ ਨੂੰ ਜਿਹੜਾ ਪਾਣੀ ਸਾਫ਼ ਮਿਲ ਜੇ, ਜਿਹਦੇ ਨਾਲ ਕਿ ਆਪਣੀ ਜਿਹੜੀ ਹੈਲਥ ਜਿਹੜੀ ਹੈਗੀ ਉਹ ਸਹੀ ਹੋ ਜੇ, ਹਵਾ ਸਹੀ ਹੋ ਜੇ, ਪਾਣੀ ਸਹੀ ਹੋ ਜੇ। ਬਾਕੀ ਤਾਂ ਲੋਕ ਆਪਣੇ ਆਪ ਜਿਹੜਾ ਹੈਗਾ ਕਰ ਲੈਣਗੇ। ਅਤੇ ਮੈਂ ਸਰਕਾਰ ਤੋਂ ਇਹੀ ਉਮੀਦ ਕਰਦਾ ਵੀ ਸਾਨੂੰ ਜਿਹੜਾ ਹੈਗਾ ਸਾਫ਼ ਪਾਣੀ ਦੀ ਉਪਲਬਧਤਾ ਕਰਾਈ ਜਾਵੇ। ਧੰਨਵਾਦ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਜੀਵ ਦਿਓੜਾ।
ਅੱਜ ਕੋਟਕਪੂਰਾ ਦੇ ਵਿਕਾਸ ਨੂੰ ਲੈ ਕੇ ਤੇ ਨਾਲ ਉਹਨਾਂ ਦੀਆਂ ਸਮੱਸਿਆਵਾਂ ਨੂੰ ਉਜਾਗਰ ਕਰਨ ਦੇ ਮਕਸਦ ਨਾਲ ਲੋਕਾਂ ਨਾਲ ਗੱਲਬਾਤ ਦਾ ਜੋ ਪ੍ਰੋਗਰਾਮ ਲਿਖਿਆ ਸੀ, ਉਸ ਵਿੱਚ ਤੁਸੀਂ ਆਪਣੇ ਵਿਚਾਰ ਦੇਣਾ ਚਾਹੋਗੇ?
ਵਿਚਾਰ ਤਾਂ ਦੇਖੋ ਸਾਰੇ ਸ਼ਹਿਰ ਦੇ ਇੱਕੋ ਹੀ ਆ। ਵਿਕਾਸ ਦਾ ਤਾਂ ਕੁਛ ਵੀ ਨਹੀਂ ਹੈਗਾ, ਵਿਕਾਸ ਦੇ ਨਾਂ 'ਤੇ ਤਾਂ ਠੈਂਗਾ। ਸ਼ਹਿਰ ਦੇ ਵਿੱਚ ਮੇਰਾ ਖਿਆਲ ਆ ਵੀ ਪਿਛਲੀਆਂ ਦੋ ਸਰਕਾਰਾਂ ਜਾਂ ਤਿੰਨ ਸਰਕਾਰਾਂ ਦੇ ਟਾਈਮ ਤੋਂ ਵੀ ਵਿਕਾਸ ਕੋਈ ਖਾਸ ਨਹੀਂ ਹੋ ਰਿਹਾ। ਨਾ ਕੋਈ ਗਲੀਆਂ, ਨਾ ਕੋਈ ਨਾਲੀਆਂ, ਨਾ ਕੋਈ ਪਾਣੀ ਦਾ ਨਿਕਾਸ। ਬੁਰੇ ਹਾਲ ਆ ਹਰੇਕ ਚੀਜ਼ ਦੇ। ਜਦੋਂ ਕੋਈ ਮੁਸੀਬਤ ਆਉਂਦੀ ਆ, ਉਦੋਂ ਦਿਖਾਵੇ ਲਈ ਗੱਡੀਆਂ ਆ ਜਾਂਦੀਆਂ, ਹੋਰ ਆ ਜਾਂਦਾ। ਉਹ ਹੁਣ ਮੇਰਾ ਖਿਆਲ ਆ ਪਿੱਛੇ ਜੇ ਕਾਫੀ ਪਾਣੀ ਦਾ ਰੌਲਾ ਮੋਗਾ ਰੋਡ ਦਾ ਕਾਫੀ ਪਿਆ ਵਾ, ਜਿਹਦੇ ਵਿੱਚ ਮੇਰਾ ਖਿਆਲ ਆਪਣੇ ਸੁਤੰਤਰ ਉਹਨਾਂ ਨੇ ਕਾਫੀ ਐਫਰਟ ਕੀਤੀ ਆ ਪਾਣੀ ਪੂਣੀ ਦੇ ਵਾਸਤੇ। ਬਟ ਜਿਹੜੀ ਲਾਸਟ 'ਤੇ ਜਿਹੜੀ ਐਫਰਟ ਕੀਤੀ ਆ, ਜੇ ਇਹ ਐਫਰਟ ਪਹਿਲਾਂ ਹੀ ਹੋ ਜਾਂਦੀ ਬਾਰਿਸ਼ਾਂ ਦੇ ਟਾਈਮ 'ਤੇ, ਤਾਂ ਇੰਨਾ ਰੌਲਾ ਹੀ ਨਹੀਂ ਸੀ ਪੈਣਾ।
ਚਲੋ ਬਾਅਦ ਦੇ ਵਿੱਚ ਵੀ ਕੀਤੀ ਹੈ, ਠੀਕ ਹੈ, ਬਟ ਉਦੋਂ ਤਾਂ ਪਾਣੀ ਨਿਕਲ ਚੁੱਕਿਆ ਸੀ। ਉਸ ਤੋਂ ਬਾਅਦ ਤਾਂ ਮੇਰਾ ਖਿਆਲ ਬਰਸਾਤਾਂ ਹੋਈਆਂ ਹੀ ਨਹੀਂ ਗੀਆਂ। ਅਤੇ ਪਰ ਇਹ ਜਿਹੜੇ ਵਿਕਾਸ ਆ ਨਾ, ਇਹ ਜ਼ਰੂਰੀ ਆ। ਇਹ ਜਿਹੜੇ ਕਹੇ ਗਏ ਆ ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਕਮੇਟੀ ਵੱਲੋਂ ਬਿਆਨ ਆਉਂਦੇ ਆ ਅਸੀਂ ਆਹ ਕਰਾ ਰਹੇ ਹਾਂ। ਹੋਰ ਤਾਂ ਹੋਰ ਜਿਹੜਾ ਪਾਣੀ ਨਿਕਲਦਾ ਵਾ, ਜਿੱਥੇ ਪਾਣੀ ਜਾ ਰਿਹਾ ਵਾ, ਮੋਟਰਾਂ ਲਾਈਆਂ ਵਾ, ਉਹ ਮੋਟਰਾਂ ਹੀ ਨਹੀਂ ਇਹਨਾਂ ਦੀਆਂ ਚੱਲ ਰਹੀਆਂ। ਵਿਕਾਸ ਇਹਨਾਂ ਨੇ ਹੋਰ ਕੀ ਕਰਨਾ ਹੈਗਾ? ਸ਼ਹਿਰ ਨੂੰ ਦੇਖੋ, ਉਮੀਦ ਆ ਕਿ ਸ਼ਾਇਦ ਸਰਕਾਰ ਦਾ ਆਖਰੀ ਸਾਲ ਆ ਅਤੇ ਸਰਕਾਰ ਕੋਈ ਐਫਰਟ ਕਰੇ ਕਿ ਸ਼ਹਿਰ ਦੇ ਵਿਕਾਸ ਲਈ ਕੋਈ ਲਾਸਟ ਸਾਲ ਜਾਂਦੇ ਜਾਂਦੇ ਕੋਈ ਕੰਮ ਕਰੇ, ਤਾਂ ਕਿ ਅਗਲੇ ਸਾਲ ਇਹਨਾਂ ਦੀ ਆਉਣ ਵਾਸਤੇ ਗੁੱਡਵਿਲ ਬਣੇ। ਅਸੀਂ ਉਮੀਦ ਕਰਦੇ ਹਾਂ ਇਹਨਾਂ ਵਾਸਤੇ ਸ਼ਾਇਦ, ਬਟ ਹਜੇ ਤੱਕ ਕੋਈ ਵਿਕਾਸ ਨਹੀਂ ਹੋਇਆ। ਜਿੱਥੇ ਜਿੱਥੇ ਆ ਹੁਣ ਫਰੀਦਕੋਟ ਰੋਡ 'ਤੇ ਪੁਲ ਦੇ ਨਾਲ ਥੋੜ੍ਹੀ ਜਿਹੀ ਬਾਰਿਸ਼ ਹੋ ਜੇ ਤਾਂ ਮੇਰੇ ਖਿਆਲ ਝੀਲ ਬਣ ਜਾਂਦੀ ਹੈ ਉੱਥੇ। ਟੂ ਵੀਲਰ ਤਾਂ ਨਿਕਲਣਾ ਬਹੁਤ ਹੀ ਮੁਸ਼ਕਿਲ ਹੋ ਜਾਂਦਾ ਉੱਥੇ। ਬਾਕੀ ਜਿੱਥੇ ਪਾਣੀ ਨਹੀਂ ਵੀ ਖੜ੍ਹਦਾ ਸੀ, ਉੱਥੇ ਵੀ ਹੁਣ ਪਾਣੀ ਖੜ੍ਹਦਾ, ਖੱਡੇ ਪਏ ਹੋਏ ਆ ਥਾਂ ਥਾਂ। ਸਰਕਾਰ ਨੂੰ ਕੁਛ ਚੀਜ਼ਾਂ 'ਤੇ ਰੋਕ ਵੀ ਲਗਾਉਣੀ ਚਾਹੀਦੀ ਹੈ, ਜਿਵੇਂ ਕਿ ਟਾਈਲਾਂ ਵਾਲੀਆਂ ਜਿਹੜੀਆਂ ਰੋਡ ਬਣਾਈਆਂ ਸਰਕਾਰ ਨੇ, ਉਹ ਰੋਡ ਬਣਦੀ ਮਗਰੋਂ ਆ ਪੱਟੀ ਪਹਿਲਾਂ ਜਾਂਦੀ ਆ, ਉਸ ਤੋਂ ਬਾਅਦ ਉਹ ਪੱਟੀ ਦੀ ਪੱਟੀ ਰਹਿ ਜਾਂਦੀ ਆ। ਜੋ ਸਰਕਾਰ ਨੇ ਪਹਿਲਾਂ ਬਣਾ ਚੁੱਕੀ ਆ ਰੋਡ, ਉਸ ਤਰ੍ਹਾਂ ਦੀ ਰੋਡ ਤਾਂ ਉਹ ਬਣਦੀ ਨਹੀਂ, ਉਹਦੇ ਖੱਡੇ ਬਣ ਜਾਂਦੇ ਆ। ਉਹ ਉਸ ਮੁਤਾਬਕ ਉਹਦਾ ਲੈਵਲ ਨਹੀਂ ਬਣਦਾ, ਉਸ ਮੁਤਾਬਕ ਉਹਦੀਆਂ ਟਾਈਲਸ ਉਹ ਪਾਸੇ ਪਈਆਂ ਰਹਿ ਜਾਂਦੀਆਂ, ਖੱਡੇ ਬਣ ਜਾਂਦੇ ਆ। ਆਹ ਹੁਣ ਨਰਿੰਦਰ ਸਿਨੇਮੇ ਵਾਲੀ ਗਲੀ ਜਿਹੜੀ ਆਪਣੀ ਬੁਆਏ ਸਕੂਲ ਵਾਲੀ ਗਲੀ ਹੈ, ਇਹਦੇ ਵਿੱਚ ਚਲੇ ਜਾਓ, ਵੱਡੇ ਵੱਡੇ 2-3 ਖੱਡੇ ਆ, ਔਰ ਜਦੋਂ ਇੱਥੇ ਪਾਣੀ ਖੜ੍ਹਦਾ ਉਹਨਾਂ ਖੱਡਿਆਂ ਦਾ ਕੋਈ ਨਹੀਂ ਪਤਾ ਲੱਗਦਾ, ਇੰਨੇ ਬੰਦੇ ਵਿੱਚ ਡਿੱਗਦੇ ਆ।
ਨੁਕਸਾਨ ਜਿਹੜਾ ਮਤਲਬ ਹੋ ਸਕਦਾ ਜਾਨੀ?
ਬਿਲਕੁਲ ਬਿਲਕੁਲ ਬਿਲਕੁਲ। ਨਾਲੀਆਂ ਬੰਦ ਕਰਨ ਦਾ ਸੀਗਾ, ਸੀਵਰੇਜ ਸਹੀ ਚੱਲਣ ਦਾ ਸੀਗਾ, ਉਹ ਕਿਤੇ ਕਿਤੇ ਸਾਰੇ ਸ਼ਹਿਰ 'ਚ ਹਜੇ ਤਕਰੀਬਨ ਤਕਰੀਬਨ ਅੱਧ ਤੋਂ ਜ਼ਿਆਦਾ ਨਾਲੀਆਂ ਨਾਲੇ ਉਵੇਂ ਹੀ ਪਏ ਆ, ਉਹ ਖੁੱਲ੍ਹੇ ਪਏ ਆ, ਓਪਨ ਪਏ ਆ। ਜਦੋਂ ਭਰਦੇ ਆ ਤਾਂ ਫਿਰ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਗੰਦਗੀ ਆਉਂਦੀ ਆ।
ਕੋਟਕਪੂਰਾ ਦੇ ਵਿਧਾਇਕ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਨੂੰ ਮਤਲਬ ਇਸ ਸਮੱਸਿਆ ਤੋਂ ਜਾਣੂ ਕਰਵਾਉਂਦੇ ਹਾਂ, ਕੋਈ ਹੱਲ ਕਰਵਾਉਣ ਵਾਸਤੇ ਕੋਈ ਗੱਲ ਕਰਨਾ ਚਾਹੁੰਦੇ?
ਦੇਖੋ, ਸਾਡੀ ਤਾਂ ਬੇਨਤੀ ਆ ਜੀ, ਸਪੀਕਰ ਸਾਹਿਬ ਆ, ਉਹਨਾਂ ਕੋਲੇ ਬਹੁਤ ਵੱਡੇ ਵੱਡੇ ਇਖਤਿਆਰ ਹੈਗੇ ਆ ਅਤੇ ਸਾਨੂੰ ਮਾਣ ਆ ਵੀ ਸਾਡੇ ਏਰੀਏ ਦੇ ਸਪੀਕਰ ਜਿਹੜੇ ਹੈਗੇ ਆ, ਅਤੇ ਸਾਨੂੰ ਉਹਨਾਂ ਤੋਂ ਉਮੀਦ ਵੀ ਆ ਕਿ ਇਸ ਗੱਲਾਂ ਵੱਲ ਧਿਆਨ ਦੇ ਕੇ ਉਹ ਸਾਡੇ ਸ਼ਹਿਰ ਦਾ ਵਿਕਾਸ ਜਿਹੜਾ ਹੈਗਾ ਵੱਧ ਚੜ੍ਹ ਕੇ ਕਰਨਗੇ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਚੀਜ਼ ਵੱਲ ਧਿਆਨ ਦੇਣਗੇ, ਕਿਉਂਕਿ ਇਹ ਸਾਡਾ ਨਹੀਂ, ਉਹਨਾਂ ਦਾ ਵੀ ਆਪਦਾ ਵੀ ਸ਼ਹਿਰ ਆ। ਉਹਨਾਂ ਨੇ ਆਪ ਵੀ ਇਹਨਾਂ ਲੋਕਾਂ ਦੇ ਵਿੱਚ ਸਾਰਿਆਂ ਦੇ ਵਿੱਚ ਵਿਚਰਨਾ ਵਾ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਉਮੀਦ ਆ ਕਿ ਉਹ ਆਪਦੀਆਂ ਕੋਸ਼ਿਸ਼ਾਂ ਕਰਕੇ ਇਹ ਜਿਹੜੀਆਂ ਸਮੱਸਿਆਵਾਂ ਲੋਕਾਂ ਨੂੰ ਆਉਂਦੀਆਂ ਉਹਨਾਂ ਨਾਲ ਦੂਰ ਕਰਨਗੇ।
ਠੀਕ ਹੈ।
ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼।